ਹਾਂਜੀ, ਵਾਹਿਗੁਰੂ ਜੀ, ਸਤਿ ਸ਼੍ਰੀ ਅਕਾਲ ਜੀ। Desi Jatt ਦੇ ਗਰੁੱਪ ਦੇ ਮੈਂਬਰਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੁੱਖ ਭਰੀ ਕਹਾਣੀ ਤੁਹਾਨੂੰ ਸੁਣਾਉਣ ਲੱਗਿਆ ਜੀ। ਆਹ ਜਿਹੜੇ ਬਾਪੂ ਜੀ ਕੰਮ ਕਰਦੇ ਨੇ ਖੇਤਾਂ 'ਚ, ਤੇ ਇਹਨਾਂ ਦਾ ਮੁੰਡਾ ਵੀ ਨੌਜਵਾਨ ਸੀਗਾ ਜੀ। ਪਰ ਕਾਰਨ ਕੀ ਹੋਇਆ ਜੀ, 2003 ਦੇ ਵਿੱਚ ਮੁੰਡਾ ਵੀ ਛੋਟੀ ਉਮਰ ਦਾ ਸੀ, 17 ਕੁ ਸਾਲ ਦਾ ਸਾਰਾ, ਤੇ ਉਹਦੇ ਲੱਗ ਗਈ ਰੀੜ੍ਹ ਦੀ ਹੱਡੀ ਤੇ ਸੱਟ। ਉਹਨੂੰ ਖੇਤ ਵਿੱਚ ਕੰਮ ਕਰਨ ਲੱਗਿਆ, ਟਰਾਂਸਫਾਰਮ ਦੇ ਉੱਪਰੋਂ ਤਾਰਾਂ ਲਾਉਣ ਲੱਗਿਆ ਸੀ, ਜਿਵੇਂ ਆਪਾਂ ਫਿਊਜ਼ ਕਹਿ ਦਿੰਦੇ ਹਾਂ। ਉਹ ਫਿਊਜ਼ ਲਾਉਂਦਿਆਂ ਕਾਰਨ ਉਹ ਤਾਰ ਹੱਥ 'ਚ ਲੰਬੀ ਸੀ, ਉਹ ਉੱਪਰ ਲਾਈਨ ਨੂੰ ਲੱਗ ਗਈ। ਮੁੰਡਾ ਟਰਾਂਸਫਾਰਮ ਦੀ ਉੱਪਰੋਂ ਡਿੱਗ ਗਿਆ ਜੀ। ਡਿੱਗਣ ਕਰਕੇ ਨਾਲੇ ਤਾਂ ਉਹਦਾ ਸਰੀਰ ਡੈੱਡ ਹੋ ਗਿਆ ਥੱਲੜਾ, ਲੱਤਾਂ ਕੰਮ ਕਰਨੋਂ ਹਟ ਗਈਆਂ। ਚਲੋ ਪੈਸਾ ਵੀ ਬਥੇਰਾ ਲਾਇਆ ਜੀ ਬਾਪੂ ਜੀ ਨੇ, 1.5-2 ਕਿੱਲੇ ਜ਼ਮੀਨ ਵੀ ਵੇਚੀ ਆਪਦੀ। ਹੁਣ 1 ਕਿੱਲਾ ਜ਼ਮੀਨ ਆ ਮੰਨ ਕੇ ਚਲੋ ਬਾਪੂ ਕੋਲੇ ਨਾ, ਤੇ ਆਪ ਹੀ ਖੇਤੀ ਕਰਦਾ ਹੈ, ਆਪ ਹੀ ਚਲੋ ਸਾਡਾ ਖਰਚਾ ਕਰਦਾ ਹੈ। ਮੈਂ ਉਹੀ ਮੁੰਡਾ ਬੋਲਦਾ ਜਿਹੜਾ ਮੈਂ ਸੱਟ ਵੱਜ ਚੁੱਕੀ ਆ ਰੀੜ੍ਹ ਦੀ ਹੱਡੀ ਤੇ, ਲੱਤਾਂ ਨਹੀਂ ਕੰਮ ਕਰਦੀਆਂ, ਟਰਾਈਸਾਈਕਲ ਤੇ ਰਹਿੰਦਾ ਜੀ 24 ਘੰਟੇ। ਕਿਸਮਤ ਹੈ ਜੀ, ਦੇਖੋ ਜੀ ਬੰਦੇ ਦੀ। ਕੱਲਾ ਕੱਲਾ ਮੁੰਡਾ ਸੀ ਮੈਂ ਮਾਂ ਪਿਓ ਦਾ। ਭੈਣ ਸੀ, ਉਹਦੀ ਮੈਰਿਜ ਹੋ ਗਈ ਜੀ ਪਟਿਆਲੇ। ਚਲੋ ਉਹ ਆਪਣੇ ਘਰ ਖੁਸ਼ ਖੁਸ਼ ਹੈ ਜੀ। ਪਰ ਪਰਮਾਤਮਾ ਨੇ ਵੀ ਬਹੁਤ ਧੱਕਾ ਕਰਿਆ ਜੀ ਸਾਡੇ ਨਾਲ। ਤੇ ਸਾਰੇ ਦੁਆਵਾਂ ਦਿਓ, ਵਾਹਿਗੁਰੂ ਲਿਖਿਓ, ਜਿਹੜਾ ਜਿਹੜਾ ਮੇਰਾ ਵੀਰ ਭਰਾ ਦੇਖੂਗਾ ਵੀਡੀਓ, ਤੇ ਜ਼ਰੂਰ ਤੁਸੀਂ ਵਾਹਿਗੁਰੂ ਕਹਿ ਕੇ ਧੰਨਵਾਦ ਕਰਨਾ ਵੀਰੇ। ਹੌਸਲਾ ਵਧਾਉਣਾ ਮੇਰਾ ਵੀ ਤੇ ਮੇਰੇ ਡੈਡੀ ਦਾ ਵੀ, ਜਿਹੜਾ ਜਿਹੜਾ ਵੀਡੀਓ ਦੇਖੂਗਾ ਜੀ। ਬਾਕੀ ਵੀਰੇ ਚੈਨਲ ਨੂੰ ਫੋਲੋ ਕਰ ਲਓ, ਉਹ ਤੁਹਾਡੀ ਮਰਜ਼ੀ ਆ ਕਰਨਾ ਨਾ ਕਰਨਾ, ਪਰ ਮੈਂ ਵੀਡੀਓ ਆਪਣੀਆਂ ਦੁੱਖ ਸੁੱਖ ਦੀਆਂ ਜ਼ਰੂਰ ਪਾਉਂਦਾ ਰਿਹਾ ਕਰੂੰ ਤੁਹਾਡੇ ਨਾਲ, ਕਿਉਂਕਿ ਮੇਰਾ ਇੱਕ ਤੁਸੀਂ ਪਰਿਵਾਰ ਹੋ, ਹੋਰ ਮੇਰਾ ਕੋਈ ਪਰਿਵਾਰ।